ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ।
ਇਹ ਸਾਡੇ ਨਾਲ ਬੜਾ ਤਗੜਾ ਫਰੇਬ ਹੋਣ ਡਿਆ। ਅੱਜ ਦੇ ਦਿਨ ਦੀ ਤੁਸੀਂ ਗੱਲ ਕਰੀਏ, ਆਪਾਂ ਅੱਜ ਦੇ ਦਿਨ ਦੀ ਗੱਲ ਕਰੀਏ, ਇਹ ਮਤ ਦੇ ਮਤਦਾਨ ਸਾਡੇ ਕੋਲ ਲੈਣ ਆ ਰਹੇ ਹੈਗੇ ਆ, ਪਰ ਮਤਦਾਨ ਵੀ ਫਰੇਬ ਨਾਲ, ਸਾਡੇ ਮੱਥੇ ਨਹੀਂ ਲੱਗਣਾ ਚਾਹੁੰਦੇ। ਮਤਦਾਨ ਅਸੀਂ ਇਹਨਾਂ ਨੂੰ ਮਤਦਾਨ ਕਰਨੀ ਆਪਣੀ ਪੰਜ ਸਾਲ ਵਾਸਤੇ, ਇਹ ਸਾਡੇ ਮੱਥੇ ਨਹੀਂ ਲੱਗਣਾ ਚਾਹੁੰਦੇ ਔਰ ਬਾਹਰੋਂ ਹੋਰਨਾਂ ਤਰੀਕਿਆਂ ਦੇ ਨਾਲ, ਚਾਹੇ ਉਹ ਪ੍ਰਸ਼ਾਸਨ ਦੇ ਰਾਹੀਂ ਜਾਂ ਕਿਸੇ ਤਰੀਕੇ ਦੇ ਰਾਹੀਂ ਵੋਟਾਂ ਜਿਹੜੀਆਂ ਹੈਗੀਆਂ ਬਟੋਰਨ ਦਾ ਮਤਲਬ ਕਰਨ ਦੇ ਹੈਗੇ ਆ। ਵੋਟਾਂ ਇਸ ਤਰ੍ਹਾਂ ਇਹਨਾਂ ਨੂੰ ਅਸੀਂ ਬਟੋਰ ਨਹੀਂ ਦੇਵਾਂਗੇ। ਸਾਡੇ ਨਾਲ ਬੜਾ ਹਿੰਦੁਸਤਾਨ ਦੀ ਸਰਕਾਰ ਨੇ ਧੱਕਾ ਕੀਤਾ ਹੈਗਾ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਇੱਥੇ ਸਾਨੂੰ ਕਿਸੇ ਦੇ ਮੱਥੇ ਨਹੀਂ ਲੱਗਣ ਦਿੰਦੇ ਹੈਗੇ। ਇੰਨਾ ਜਿਹੜਾ ਧੱਕਾ ਹੈਗਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜੀ।
ਪ੍ਰਧਾਨ ਜੀ, ਜਿਹੜੀ ਅੱਜ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ, ਮੰਗਾਂ ਦੀ ਉੱਥੇ ਦੇ ਉੱਥੇ ਖੜੀ ਆ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਅੱਜ ਸਾਨੂੰ ਪਤਾ ਲੱਗਾ ਸੀ ਸਾਡੀ ਸਾਰੀ ਯੂਨੀਅਨ ਨੂੰ ਤੇ ਬੀਜੇਪੀ ਦੇ ਨੇਤਾ ਪਹੁੰਚ ਰਹੇ ਨੇ।
ਕਿਹੜੀ ਯੂਨੀਅਨ?
ਤੇ ਆਪਣੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਯੂਨੀਅਨ, ਉਹਨਾਂ ਨੂੰ ਪਤਾ ਲੱਗਾ, ਆਪਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਸਵੀਰ ਸਿੰਘ ਲੇਟਾਂ, ਉਹਨਾਂ ਨੂੰ ਉਹਨਾਂ ਦੀ ਰਹਿਣ ਹੇਠ ਆ ਜਿਹੜੇ ਜਿੰਨੀ ਵੀ ਸੰਗਤ ਹੈ, ਅੱਜ ਉਹਨਾਂ ਨੇ ਕੱਲ੍ਹ ਵੀ ਸੱਦਾ ਦਿੱਤਾ ਤੇ ਉਸ ਹਿਸਾਬ ਨਾਲ ਆਪਾਂ ਮੈਸੇਜ ਲਾਇਆ ਤੇ ਉਹਨਾਂ ਨੂੰ ਅੱਜ ਬੀਜੇਪੀ ਵਾਲਿਆਂ ਨੂੰ ਅਸੀਂ ਆਪਣੇ ਸਵਾਲ ਤੇ ਜਵਾਬ ਕਰਨੇ ਪਿਆਰ ਮੁਹੱਬਤ ਨਾਲ, ਸ਼ਾਂਤਮਈ ਨਾਲ। ਕਿਉਂ ਇਹਨਾਂ ਕਿਸਾਨਾਂ ਨੂੰ ਉਹਨਾਂ ਨੇ ਦਿੱਲੀ 'ਚ ਵੀ ਧੋਖਾ ਦਿੱਤਾ, ਸਾਨੂੰ ਮੰਨ ਕੇ ਮੰਗਾਂ ਤੇ ਉਹਨਾਂ ਨੇ ਕਬੂਤਰਬਾਜ਼ੀ ਕੀਤੀ ਏ, ਪਰ ਹੁਣ ਜਿਹੜਾ ਕਿਸਾਨ ਏ ਜਾਗ ਚੁੱਕਾ ਵਾ, ਉਹਨਾਂ ਦੇ ਨਾਲ ਕੱਲਾ ਕੱਲਾ ਕਿਸਾਨ ਜੇਕਰ ਇਹ ਪਿੰਡਾਂ 'ਚ ਜਾਣ ਦੀ ਕੋਸ਼ਿਸ਼ ਕਰਨ ਦੇ, ਲੋਕ ਬੀਬੀਆਂ ਭੈਣਾਂ ਤਿਆਰ ਬਰ ਤਿਆਰ ਨੇ ਇਹਨਾਂ ਨੂੰ ਪਿੰਡਾਂ 'ਚ ਮੇਰੇ ਦੇ ਹਿਸਾਬ ਨਾਲ ਉਹਨਾਂ ਨੂੰ ਵੜਨ ਨਹੀਂ ਦੇਣ ਦੀਆਂ। ਵੇਖੋ, ਮੈਂ ਆਪਣੇ ਹੋਰਨਾਂ ਪਿੰਡਾਂ ਦਾ ਨਹੀਂ ਮੈਂ ਕਹਿ ਸਕਦਾ, ਮੈਂ ਤੇ ਆਪਣੇ ਬਰੋਵਾਲ ਨਡਾਲੇ ਸਾਡੀਆਂ ਬੀਬੀਆਂ ਭੈਣਾਂ ਬਿਲਕੁਲ ਤਿਆਰ ਬਰ ਤਿਆਰ ਨੇ। ਬੀਜੇਪੀ ਦਾ ਕੋਈ ਵੀ ਨੇਤਾ ਉੱਥੇ ਬਰੋਵਾਲ 'ਚ ਨਹੀਂ ਵੜੇਗਾ, ਉਹ ਸੜਕੋਂ ਬਾਈਪਾਸ ਚੋਰੀ ਚੋਰੀ ਜਾਏਗਾ ਪਰ ਰੋਡ ਤੇ ਸਾਡੇ ਸਾਹਮਣੇ ਨਹੀਂ ਆਏਗਾ। ਇਹ ਸਾਡਾ ਧਈਆ, ਜੋ ਇਹਨਾਂ ਨੇ ਸਾਡੇ ਨਾਲ ਇੱਕ ਸਾਲ ਸਾਡੇ ਨਾਲ ਕਿਸਾਨਾਂ ਨਾਲ ਦਿੱਲੀ ਕੀਤਾ ਸਾਨੂੰ ਪਤਾ, ਸਾਡੇ ਬਜ਼ੁਰਗ ਬਹਿ ਨਹੀਂ ਸਕਦੇ ਤੇ ਠੰਡ 'ਚ ਬੈਠੇ ਰਹੇ ਭਰਾਓ। ਇਹ ਕਰਕੇ ਮੇਰੀ ਬੇਨਤੀ ਏ, ਅਸੀਂ ਉਹਨਾਂ ਨਾਲ ਸ਼ਾਂਤਮਈ ਹੁਣ ਉੱਥੇ ਜਾ ਕੇ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ।
ਅੱਜ ਮਿਤੀ ਗਿਆਰਾਂ ਪੰਜ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ, ਸਾਡਾ ਬਲਾਕ Bhulath, ਜ਼ਿਲ੍ਹਾ ਕਪੂਰਥਲਾ, ਜਿਹੜਾ Punjab ਦਾ ਬੜਾ ਮਸ਼ਹੂਰ ਜ਼ਿਲ੍ਹਾ ਆ, ਅਸੀਂ ਅੱਜ Bhulath ਜਿਹੜਾ ਗੁਰਦੁਆਰਾ ਸੁੱਖ ਸਾਗਰ ਬੇਰੀਆਂ ਸਾਰੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਕਪੂਰਥਲਾ ਬਲਾਕ ਕਰਤਾਰਪੁਰ ਇਕੱਤਰ ਹੋਏ ਆ। ਜੋ ਸਾਨੂੰ ਪਤਾ ਲੱਗਾ ਸੀ ਅੱਜ ਬੀਜੇਪੀ ਵਾਲੇ ਜਿਹੜੇ ਹੁਸ਼ਿਆਰਪੁਰ ਤੋਂ ਸਾਡੀ ਬੀਬੀ ਮੈਡਮ ਸੁਨੀਤਾ ਸੋਮ ਪ੍ਰਕਾਸ਼ ਫਗਵਾੜੇ ਤੋਂ, ਹੁਸ਼ਿਆਰਪੁਰ ਤੋਂ ਐਮਪੀ ਦੀ ਸੀਟ ਲੜ ਰਹੇ ਆ। ਅਸੀਂ ਉਹਨਾਂ ਨੂੰ ਸਵਾਲ ਪੁੱਛਣ ਵਾਸਤੇ ਇੱਥੇ ਜਿਹੜੇ ਆ ਪਹੁੰਚੇ ਆ। ਸਾਰੀ ਜਥੇਬੰਦੀ ਜ਼ਿਲ੍ਹੇ ਦੀ ਜਿਹੜੀ ਪਹੁੰਚੀ ਆ ਤੇ ਜਿਹੜਾ ਗਿਆਰਾਂ ਸਵਾਲ ਸੰਯੁਕਤ ਮੋਰਚੇ ਵੱਲੋਂ ਜਿਹੜਾ ਉਹਨਾਂ ਨੇ ਲਿਖ ਕੇ ਸਾਨੂੰ ਭੇਜੇ ਆ, ਉਹਨਾਂ ਨੂੰ ਤੁਸੀਂ ਕੀ ਬੀਜੇਪੀ ਵਾਲੇ, ਕੀ ਆਮ ਆਦਮੀ ਪਾਰਟੀ ਵਾਲੇ ਜਿਹੜੇ ਝੂਠ ਬੋਲ ਕੇ ਹਰ ਸਾਲ ਵੋਟਾਂ ਲੈ ਜਾਂਦੇ ਆ ਔਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਛੋਟੇ ਵਪਾਰੀ ਨੂੰ, ਦੁਕਾਨਦਾਰ ਨੂੰ ਜਿਹੜਾ ਗੁੰਮਰਾਹ ਕਰਦੇ ਆ, ਉਹਦੇ ਵਾਸਤੇ ਅੱਜ ਅਸੀਂ ਉਹਨਾਂ ਨੂੰ ਪੁੱਛਣ ਆਏ ਸੀ ਵੀ ਸਾਨੂੰ ਇਹ ਗਿਆਰਾਂ ਸਵਾਲਾਂ ਦਾ ਜੋ ਸੰਯੁਕਤ ਮੋਰਚੇ ਵੱਲੋਂ ਸਾਨੂੰ ਸੱਦਾ ਪੱਤਰ ਆਇਆ, ਉਹਦਾ ਸਾਨੂੰ ਜਵਾਬ ਦਿਓ।
ਜਿਹੜੀਆਂ ਮੰਗਾਂ ਹੈਗੀਆਂ, ਉਹਦੇ ਵਿੱਚ ਕੀ ਮੰਗਾਂ ਰੱਖੀਆਂ ਗਈਆਂ ਵਾ, ਜਿਹੜੀ ਗਿਆਰਾਂ ਮੰਗਾਂ ਦੀ ਗੱਲ ਕੀਤੀ ਜਾਵੇ?
ਜਿਹੜੀਆਂ ਗਿਆਰਾਂ ਮੰਗਾਂ, ਦੇਖੋ, ਮੇਨ ਜਿਹੜੀ ਮੰਗ ਆ ਸਾਡੀ ਵੀ ਜਿਹੜਾ ਦਿੱਲੀ ਅਸੀਂ ਦੋ ਹਜ਼ਾਰ ਇੱਕੀ ਦਾ ਉੱਥੇ ਜਿਹੜਾ ਦਿੱਲੀ ਸਾਡੀ ਆ, ਜਿਹੜਾ ਭਾਰਤ ਸਾਡਾ, Punjab ਸਾਡਾ, ਤੇ ਅਸੀਂ ਉੱਥੇ ਜਿਹੜੇ ਗਏ ਸੀ ਉਹਦੇ ਵਾਸਤੇ ਜਿਹੜਾ ਸਾਨੂੰ ਉੱਥੇ ਕਿਉਂ ਰੋਕਿਆ ਗਿਆ? ਹਰਿਆਣੇ ਦੇ ਵਿੱਚ ਜਾਂ ਦਿੱਲੀ ਦੇ ਬਾਰਡਰਾਂ ਤੇ ਕਿੱਲ ਕਿਉਂ ਲਾਏ ਗਏ, ਟੋਏ ਕਿਉਂ ਪੁੱਟੇ ਗਏ? ਸਾਨੂੰ ਜਵਾਬ ਦਿਓ ਕਿ ਅਸੀਂ ਦਿੱਲੀ ਦੇ ਜਾ ਨਹੀਂ ਸਕਦੇ? ਅਸੀਂ ਹਿੰਦੁਸਤਾਨ ਦੇ ਵਾਸੀ ਨਹੀਂ? ਕੀ ਸ਼ੁਭ ਕਰਮ ਦੀ ਜਿਹੜੀ ਮੌਤ ਹੋਈ ਆ ਇੱਥੇ ਹਰਿਆਣੇ ਬਾਰਡਰ ਤੇ, ਉਹ ਇੱਕ ਯੰਗ ਮੁੰਡਾ ਜਿਹੜਾ ਸੀ ਬਾਈ ਤੇਈ ਸਾਲ ਦਾ ਉਮਰ ਦਾ ਜਵਾਨ, ਉਹ ਜਥੇਬੰਦੀ ਜਿਹੜੀ ਆ ਉਹਨਾਂ ਨੂੰ ਜਿਹੜਾ ਮਾਰਿਆ ਗਿਆ ਔਰ ਜ਼ੀਰੋ ਦੇ ਜਿਹੜਾ ਇਹਨਾਂ ਨੇ ਭਗਵੰਤ ਮਾਨ ਨੇ ਐਫ ਆਈ ਆਰ ਦਰਜ ਕੀਤੀ ਏ, ਉਹ ਕਿਸ ਕਰਕੇ ਮਾਰਿਆ ਗਿਆ ਆ? ਜਾਂ ਜਿਹੜਾ ਸਾਨੂੰ ਐਮ ਐਸ ਪੀ ਜਿਹੜਾ ਮੋਦੀ ਸਰਕਾਰ ਨੇ ਵੀ ਜਦੋਂ ਦੋ ਹਜ਼ਾਰ ਚੌਦਾਂ ਚ ਬਣੀ ਆ, ਉਦੋਂ ਕਿਹਾ ਸੀ ਤੁਹਾਨੂੰ ਕਿਸਾਨੋਂ ਸਹੀ ਫਸਲਾਂ ਤੇ ਮੈਂ ਐਮ ਐਸ ਪੀ ਦਿਆਂਗਾ, ਉਹ ਨਹੀਂ ਦਿੱਤੀ। ਜਾਂ ਭਗਵੰਤ ਮਾਨ ਦੀ ਸਰਕਾਰ ਜਦੋਂ ਦੋ ਹਜ਼ਾਰ ਬਾਈ ਚ ਬਣਨ ਤੋਂ ਪਹਿਲਾਂ ਭਗਵੰਤ ਮਾਨ ਜੀ ਨੇ ਕਿਹਾ ਸੀ ਤੁਹਾਨੂੰ ਕਿਸਾਨੋ ਮੈਂ ਇੱਕ ਮਹੀਨੇ ਦੇ ਵਿੱਚ ਜਿਹੜੀ ਐਮ ਐਸ ਪੀ ਦਿਆਂਗਾ, ਕਿਉਂ ਨਹੀਂ ਦਿੱਤੀ? ਜਿਹੜੀ ਸਾਡੀ ਬੀਬੀ ਆ ਜਿਹੜੀ ਗਗਨ ਮਾਨ, ਜਿਹੜੀ ਅੰਮ੍ਰਿਤਸਰ ਤੋਂ ਜਿਹੜਾ ਉੱਥੋਂ ਜਿੱਤੀ ਸੀ, ਕੈਬਨਿਟ ਮੰਤਰੀ ਬਣੀ ਸੀ, ਉਹਨੇ ਨੇ ਕਿਹਾ ਸੀ ਮੈਂ ਚੁਟਕੀ 'ਚ ਮੈਂ ਪੰਜਾਂ ਮਿੰਟਾਂ 'ਚ ਐਮ ਐਸ ਪੀ ਦਿਆਂਗੇ, ਸਾਨੂੰ ਕਿਉਂ ਨਹੀਂ ਦਿੱਤੀ? ਸਾਡਾ ਪ੍ਰਾਈਵੇਟ ਜਿਹੜੀ ਬਿਜਲੀ ਆ ਇਹਨੂੰ ਪ੍ਰਾਈਵੇਟ ਅਦਾਰਾ ਕਿਉਂ ਕਰ ਰਹੇ ਆ? ਸਾਨੂੰ ਜਿਹੜਾ ਫਸਲਾਂ ਦਾ ਉਹ ਮੈਂ ਕਹਿ ਚੁੱਕਾ ਸਹੀ ਜਿਹੜਾ ਮੁੱਲ ਨਹੀਂ ਮਿਲ ਰਿਹਾ, ਇਸ ਕਰਕੇ ਜਿਹੜਾ ਕਿਸਾਨ ਆ ਉਹ ਸੰਘਰਸ਼ ਦੇ ਰਾਹ ਤੁਰਿਆ।
ਭਾਰਤ।